ਇੱਕ ਗੱਲ ਨੂੰ ਸਮਝੋ, ਜਿਹੜਾ ਸਿੱਖਾਂ ਦੀ ਗੱਲ ਕਰਦੇ ਹੋ ਤੁਸੀਂ, ਸਿੱਖ ਹੋ, ਮੈਨੂੰ ਤਾਂ ਇਹ ਨਹੀਂ, ਮੈਨੂੰ ਸ਼ਰਮ ਆਉਂਦੀ ਹੈ। ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗੁੰਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲਿਆਂਦਾ। ਉਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ, ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ, ਇਹ ਕਿਹਦਾ ਕੰਮ ਸੀ? ਗਾਂਧੀ ਪਰਿਵਾਰ ਦਾ ਨਹੀਂਗਾ? ਇੰਦਰਾ ਗਾਂਧੀ, ਰਾਜੀਵ ਗਾਂਧੀ, ਇਹ ਸੋਨੀਆ ਗਾਂਧੀ, ਕਿਹਦਾ ਕਿਹਦਾ ਕੰਮ ਆ ਜੀ? ਤੁਸੀਂ ਉਹ ਸਿੱਖਾਂ ਨੂੰ, ਉਹ ਮੈਂ ਅੱਜ ਯਾਦ ਵੀ ਕਰਾਉਣਾ ਚਾਹੁੰਦਾ, ਭੁੱਲ ਜਾਂਦੇ ਆ ਕਈ ਵਾਰ, ਇਹ ਕੱਲੇ ਕੱਲੇ ਨੂੰ ਜਿਹਨੂੰ ਕਹਿੰਦੇ ਕੋਹ ਕੋਹ ਕੇ ਸਿੱਖਾਂ ਨੂੰ 80 ਤੋਂ ਪਹਿਲਾਂ ਦੇ ਮਗਰ ਪਏ ਹੋਏ ਆ। ਸਾਰਾ ਪੰਜਾਬ ਦਾ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ? ਕਿਹਨੇ ਪੰਜਾਬ ਨੂੰ ਵੰਡਿਆ? ਕਿਹਨੇ ਪੰਜਾਬਾਂ ਦੇ ਪਾਣੀ ਨੂੰ ਵੰਡਿਆ? ਕਿਹਨੇ ਅੱਜ ਤੱਕ ਰਾਜਧਾਨੀ ਨਹੀਂ ਲੈਣ ਦਿੱਤੀ? ਜਵਾਬ ਹੈ ਤੁਹਾਡੇ ਕੋਲ? ਅੱਜ ਤੱਕ ਚੰਡੀਗੜ੍ਹ ਕਿਉਂ ਨਹੀਂ ਗਾ ਸਾਡੇ ਕੋਲ? ਅਨੰਦਪੁਰ ਸਾਹਿਬ ਮਤਾ ਸੀ, ਕਿਹਨੇ ਕੀ ਵਾਅਦੇ ਕਰਕੇ? ਕੱਲੇ ਕੱਲੇ ਕਾਂਗਰਸੀ ਨੇ ਇਹ ਕੰਡੇ ਬੀਜੇ ਹੋਏ ਆ ਪੰਜਾਬ ਦੇ ਲਈ। ਫਿਰ ਉਦੋਂ ਬਾਅਦ ਤੁਸੀਂ ਗੁਰਦੁਆਰੇ 'ਚ ਤੁਸੀਂ ਰੱਜੇ ਨਹੀਂ, ਤੁਸੀਂ ਰੱਜੇ ਨਹੀਂ। ਗੁਰਦੁਆਰੇ 'ਚ ਤੋਪਾਂ ਮਾਰ ਕੇ, ਗੋਲੀਆਂ ਮਾਰ ਕੇ, ਲੋਕ ਉੱਥੇ ਸ਼ਰਧਾ ਨਾਲ ਗਏ ਹੋਏ, ਖੂਨਾਂ ਨਾਲ ਤੁਸੀਂ ਬਹਾ ਤੇ। ਆ ਜਿਹੜੀਆਂ ਪਰਕਰਮਾ ਤੇ ਖੂਨ ਖੂਨ ਉੱਥੇ ਲੋਥੜੇ ਪਏ ਸੀ ਲੋਕਾਂ ਦੇ, ਬੱਚਿਆਂ ਦੇ, ਮਾਵਾਂ ਦੇ, ਉਹ ਤੁਸੀਂ ਗੁਨਾਹਗਾਰ ਹੋ ਉਸ ਚੀਜ਼ ਦੇ। ਉਦੋਂ ਬਾਅਦ ਤੁਸੀਂ ਇਹ ਕਹੋ ਵੀ ਬੜਾ ਦਰਖਤ ਡਿੱਗਦਾ ਤੇ ਧਰਤੀ ਕੰਬਦੀ ਆ। ਚੁਣ ਚੁਣ ਤੁਸੀਂ ਸਿੱਖ ਮਰਵਾਏ, ਚੁਣ ਚੁਣ ਕੇ ਤੁਸੀਂ ਕਾਂਗਰਸੀਆਂ ਨੇ। ਅੱਜ ਤਾਂ ਹੁਣ ਸਾਬਤ ਹੀ ਹੋ ਗਿਆ, ਹੁਣ ਤਾਂ ਸੱਜਣ ਕੁਮਾਰ ਪਹਿਲਾਂ ਫਸਿਆ, ਟਾਈਟਲਰ ਹੁਣ ਹੋ ਗਿਆ, ਹੁਣ ਤਾਂ ਕੋਰਟ ਨੇ ਵੀ ਕਰਤਾ। ਤੁਸੀਂ ਕੱਲੇ ਕੱਲੇ ਸਿੱਖ ਦੀ, ਤੁਸੀਂ ਕਹਿੰਦੇ ਪੱਗ ਨੂੰ ਖਤਰਾ, ਤੁਸੀਂ ਕੱਲੇ ਕੱਲੇ ਸਿੱਖ ਦੀ ਪੱਗ ਲਾਹੀ, ਕੱਲੇ ਕੱਲੇ ਸਿੱਖ ਨੂੰ ਮੈਂ ਕਹਿੰਦਾ ਉਹਦੇ ਟਾਇਰ ਪਾ ਕੇ ਗਲ 'ਚ ਤੁਸੀਂ ਕਾਂਗਰਸੀਆਂ ਨੇ। ਉਦੋਂ ਬਾਅਦ ਪੰਜਾਬ 'ਚ ਜਿਹੜੀ ਮੇਰੇ ਚਾਹੇ ਦਾਦਾ ਜੀ ਨੂੰ ਵੀ ਆਪਣੀ ਸ਼ਹਾਦਤ ਦੇਣੀ ਪਈ, ਉਹ ਕਾਰਨ ਕੀ ਸੀ ਪੰਜਾਬ 'ਚ ਅੱਤਵਾਦ ਆਉਣਾ? ਚਾਹੇ ਸਾਡੇ ਅੱਤਵਾਦ ਟੈਰਰਿਸਟ ਜਿਨ੍ਹਾਂ ਨੂੰ ਕਿਹਾ ਜਾਂਦਾ ਉਹ ਮਰੇ, ਚਾਹੇ ਸਾਡੇ ਪੰਜਾਬ ਪੁਲਿਸ ਵਾਲੇ ਮਰੇ, ਚਾਹੇ ਸਾਡੇ ਹਿੰਦੂ 35,000 ਭਰਾ ਮਰੇ, ਤੁਹਾਡੇ ਕਾਂਗਰਸ ਦੇ ਕੰਡੇ ਬੀਜੇ ਹੋਏ ਗਾਂਧੀ ਪਰਿਵਾਰ ਦੇ ਸਾਰੇ ਹਿੰਦੂਆਂ ਨੂੰ ਪਲਾਇਨ ਕਰਨਾ ਪਿਆ ਪੰਜਾਬ 'ਚੋਂ। ਉਹਨਾਂ ਨੂੰ ਪੁੱਛੋ ਜਿਹੜੇ ਉਸ ਵੇਲੇ ਪਲਾਇਨ ਕਰਕੇ ਬਾਕੀ ਸਟੇਟਾਂ 'ਚ ਗਏ, ਉਹਨਾਂ ਨੂੰ ਹਿੰਦੂਆਂ ਨੂੰ ਛੱਡਣਾ ਪਿਆ ਪੰਜਾਬ, ਤੇ ਬਾਕੀ ਸਾਰਾ ਦੇਸ਼ ਦੇ ਵਿੱਚੋਂ ਸਿੱਖਾਂ ਨੂੰ ਸਾਰੇ ਸ਼ਹਿਰ ਛੱਡਣੇ ਪਏ, ਸਭ ਕਾਰੋਬਾਰ ਛੱਡਣੇ ਪਏ। ਉਹ ਆ ਕੇ ਅੱਜ 84 ਵਾਲੇ ਦੰਗਿਆਂ ਵਾਲੇ ਪੰਜਾਬ 'ਚ ਬੈਠੇ ਆ। ਤੁਸੀਂ ਤਾਂ ਉਥਲ ਪੁਥਲ ਮਚਾਤਾ ਸਾਰਾ। ਤੇ ਜਿਹੜਾ ਪੰਜਾਬ 'ਚ ਵੀ 35,000 ਲੋਕ ਸ਼ਹੀਦ ਹੋਏ, ਉਹ ਕਿਹਦੇ ਕਰਕੇ ਹੋਏ? ਕਿਉਂਕਿ ਗਾਂਧੀ ਫੈਮਿਲੀ ਨੇ ਇੱਕ ਐਸੀ ਅੱਗ ਲਾਈ ਜਿਹਦੇ ਕਰਕੇ ਉਹ ਤਾਂ ਪੰਜਾਬ 'ਚ ਬੁਝਾਉਣ ਲਈ, ਉਹ ਅੱਗ ਬੁਝਾਉਣ ਲਈ 35,000 ਲੋਕ ਸ਼ਹੀਦ ਹੋ ਗਏ। ਤੁਸੀਂ ਗੱਲਾਂ ਕਰੋਗੇ? ਤੁਸੀਂ ਪੰਜਾਬ ਨੂੰ ਬਰਬਾਦ ਕਰਨ ਲਈ, ਅੱਜ ਪੰਜਾਬ ਕਰਜ਼ੇ 'ਚ ਕਿਉਂ ਆ? ਅੱਜ ਪੰਜਾਬ ਮਜ਼ਾਕ ਉਡਾਉਂਦੇ ਆ ਸਾਰੇ ਵੀ ਅੱਜ ਪੰਜਾਬ ਨੂੰ ਕੀ ਹੋ ਗਿਆ। ਇਹ ਕੰਡੇ ਕਾਂਗਰਸ ਨੇ ਬੀਜੇ ਹੋਏ ਆ, ਇਹ ਕੰਡੇ ਤੁਹਾਡੇ ਬੀਜੇ ਹੋਏ ਆ।
ਇਹ ਗਾਂਧੀ ਪਰਿਵਾਰ ਦੇ ਬੀਜੇ। ਜਿਹੜਾ ਰਾਹੁਲ ਗਾਂਧੀ ਨੂੰ ਤੁਸੀਂ ਕਹਿੰਦੇ ਹੋ ਨਾ, ਮੈਂ ਕਿਉਂ ਕਿਹਾ, ਕਿਉਂ ਨਾ ਕਹੀਏ? ਕੱਲਾ ਕੱਲਾ ਪੰਜਾਬ ਅੱਜ ਬਰਬਾਦ, ਸਭ ਤੋਂ ਵਧੀਆ ਸੂਬਾ ਹੋਵੇ ਪੰਜਾਬ। ਤੁਸੀਂ 60 ਸਾਲ ਤੁਹਾਡਾ ਰਾਜ ਸੀ, ਤੁਸੀਂ ਪੰਜਾਬ ਸੈਂਟਰ 'ਚ ਬਹਿ ਕੇ ਪੰਜਾਬ ਨੂੰ ਤਬਾਹ ਕੀਤਾ। ਤੁਸੀਂ ਇੱਕ ਉਹਨੂੰ ਆਪਣੇ ਵੋਟ ਲੈਣ ਨੂੰ ਵੀ ਮਿਨੋਰਿਟੀ ਦੇ ਉੱਤੇ ਕਿਵੇਂ ਖੇਡ ਕੇ ਤੁਸੀਂ ਵੋਟ ਲਈਏ, ਤੁਸੀਂ ਉਹ ਵੋਟ ਲਈ ਹੈ। ਉਸ ਵਿੱਚ ਤੁਸੀਂ ਹਿੰਦੂਆਂ ਨੂੰ ਮਰਾਇਆ, ਹਿੰਦੂਆਂ ਦੇ ਪਰਿਵਾਰਾਂ ਨੂੰ ਮਰਾਇਆ, ਟੈਰਰਿਸਟ ਬਣਾ ਕੇ ਤੁਸੀਂ ਸਿੱਖਾਂ ਨੂੰ ਮਰਾਇਆ। ਇਹ ਤਾਂ ਸ਼ਾਂਤੀ ਕਰਨੀ ਪਈ। ਪੰਜਾਬ ਦੇ ਜਿਹੜੇ ਸਰਕਾਰ ਆਈ, ਉਹਨੂੰ ਤੁਹਾਡੇ ਕੰਡੇ ਬੀਜੇ ਹੋਏ ਜੀ ਤੁਸੀਂ ਪੰਜਾਬ ਨੂੰ ਬਾਲਿਆ। ਇਹ 84 ਤੇ ਉਦੋਂ ਬਾਅਦ ਬਲੂ ਸਟਾਰ ਤੇ ਉਦੋਂ ਬਾਅਦ ਇੰਦਰਾ ਗਾਂਧੀ ਦਾ ਤੇ ਜਦੋਂ ਅਸੈਸੀਨੇਸ਼ਨ ਹੋਇਆ, ਉਦੋਂ ਬਾਅਦ ਸਾਰਾ ਸੇਕ ਤਾਂ ਪੰਜਾਬ ਨੂੰ ਲੱਗਿਆ। ਭਾਈ ਸਾਹਿਬ, ਕਿੱਥੇ ਤੁਸੀਂ ਜਵਾਬ ਦੇ ਸਕਦੇ ਹੋ? ਕੋਈ ਗੱਲ ਨਹੀਂ, ਕੱਲੇ ਕੱਲੇ ਜਾ ਕੇ ਪਿੰਡ ਪਿੰਡ ਇਹ ਸਿੱਖਾਂ ਨੂੰ ਦੁਬਾਰਾ ਜਾ ਕੇ ਪੰਜਾਬੀਆਂ ਨੂੰ ਵੀ ਤੁਸੀਂ ਦੇਖੋ ਜੀ, ਅੱਜ ਪੰਜਾਬ ਨਸ਼ੇ ਦੀ ਭੇਟ ਚੜ੍ਹਿਆ, ਅੱਜ ਪੰਜਾਬ ਕਰਜ਼ੇ 'ਚ, ਅੱਜ ਪੰਜਾਬ 'ਚ ਬੇਰੋਜ਼ਗਾਰੀ ਹੈ, ਇਹ ਗਾਂਧੀ ਫੈਮਿਲੀ ਹੈ, ਕਾਂਗਰਸ ਆ ਜਿਹਨੇ ਸਭ ਕੁਝ ਕੀਤਾ। ਇਹ ਤੁਸੀਂ ਉਹ ਸਭ ਕੱਲੇ ਕੱਲੇ ਪਿੰਡ ਜਾ ਕੇ ਦੱਸਾਂਗੇ, ਕੱਲੇ ਕੱਲੇ ਸਿੱਖ ਨੂੰ, ਪੰਜਾਬੀ ਨੂੰ, ਹਿੰਦੂ ਨੂੰ ਗੁਰਦੁਆਰੇ ਜਾ ਜਾ ਦੱਸਾਂਗੇ। ਕਈ ਵਾਰ ਦੁਬਾਰਾ ਯਾਦ ਕਰਾਉਣੀਆਂ ਪੈਂਦੀਆਂ ਗੱਲਾਂ। ਤੁਸੀਂ ਰਾਜ ਭਾਗ ਕਰ ਲਓਗੇ ਸਾਰਿਆਂ ਦੇ, ਇਹ ਖੂਨ ਦੇ ਛਿੱਟੇ ਤੁਹਾਡੇ ਤੇ ਨੇ। ਹੋਰ ਜੇ ਬੋਲੋਗੇ ਹੋਰ ਦੱਸ ਦੂੰਗਾ ਸਾਰੀਆਂ ਤੁਹਾਡੀਆਂ ਕਰਤੂਤਾਂ ਕੀ ਨੇ, ਕੀ ਤੁਸੀਂ ਕਰਦੇ ਰਹੇ ਹੋ। ਅੱਜ ਵੀ ਮੈਂ ਕਹਿਣਾ, ਰਾਹੁਲ ਗਾਂਧੀ ਨੇ ਬਿਲਕੁਲ ਦੁਬਾਰਾ ਆਪਣੀ ਦਾਦੀ ਇੰਦਰਾ ਗਾਂਧੀ ਜੀ, ਆਪਣੇ ਫਾਦਰ ਰਾਜੀਵ ਗਾਂਧੀ ਵਾਲਾ ਕੰਮ ਦੁਬਾਰਾ ਸਿੱਖਾਂ ਨੂੰ ਜਿਵੇਂ ਵਰਤ ਕੇ ਸਿੱਖਾਂ ਨੂੰ ਸ਼ਹੀਦ ਕਰਵਾਇਆ, ਸ਼ਹੀਦ ਪੰਜਾਬ ਨੂੰ ਤਬਾਹ ਕੀਤਾ, ਦੁਬਾਰਾ ਉਹੀ ਚਿੰਗਾਰੀ ਰਾਹੁਲ ਗਾਂਧੀ ਨੇ ਅਮਰੀਕਾ 'ਚ ਸਿੱਖਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ। ਦੇਸ਼ ਦੇ ਵਿੱਚ ਵੀ ਡੀਸਟੇਬਲਾਈਜ਼ ਹੋ ਜਾਣ ਸਿੱਖ, ਬੇਚੈਨ ਹੋ ਜਾਣ ਸਿੱਖ, ਸਿੱਖਾਂ ਨੂੰ ਦੁਸ਼ਮਣ ਬਣਾ ਦਈਏ ਦੇਸ਼ ਦਾ, ਉਹ ਕੋਸ਼ਿਸ਼ ਰਾਹੁਲ ਗਾਂਧੀ ਨੇ ਕੀਤੀ।